ਹਾਂਜੀ ਬੀਬੀ।
ਸਰ, ਓਵਰਡੋਜ਼ ਨਾਲ ਹਸਬੈਂਡ ਦੀ ਮੌਤ ਹੋ ਗਈ ਆ ਕੱਲ ਪਰਸੋਂ। ਹਾਂਜੀ, ਇਹ ਵਾਲੀ ਲੜਕੀ ਆ, ਉਹ ਸਾਹਮਣੇ ਘਰ ਆ ਇਹਦਾ। ਕੱਲ ਪਰਸੋਂ ਨੂੰ ਇਹਦੀ ਸ਼ਾਦੀ ਆ।
ਅੱਛਾ।
ਤੇ ਕੁਝ ਨਹੀਂ ਰਹਿ ਗਿਆ।
ਕੁਝ ਨਹੀਂ ਹੈਗਾ।
ਇਹਨਾਂ ਦੋਨਾਂ ਦਾ ਆ ਮੇਰੇ ਪਿੰਡ ਦੀ ਆ ਮੈਨੂੰ।
ਸ਼ਾਦੀ ਕੱਲ?
ਦੀ ਕਿੰਨੀ ਤਰੀਕ ਦੀ ਬੇਟਾ, ਤੂੰ ਦੱਸ? 21 ਤਰੀਕ ਦੀ।
23 ਤਰੀਕ ਦੀ ਹੈ ਸਰ, 23 ਤਰੀਕ ਦੀ ਹੈ, 23 ਤਰੀਕ ਦੀ ਹੈ।
ਇਹ ਵੀ ਐਸੀ ਆ। ਹਾਂਜੀ।
ਆ ਤੁਹਾਡੀ ਬੇਟੀ ਹੈ?
ਨਹੀਂ ਸਰ, ਮੇਰੀ ਬੇਟੀ ਨਹੀਂ, ਮੈਂ
ਸਰ, ਉਹ ਅੱਗੇ ਹੈ ਪਰਿਵਾਰ ਜਿਨ੍ਹਾਂ ਦੇ ਘਰ ਸ਼ਾਦੀ ਹੈ 23 ਤਰੀਕ ਦੀ, ਉਹ ਅੱਗੇ ਹੈ।
ਨਹੀਂ, ਫਿਰ ਇਹ ਬੇਟੀ
ਨਹੀਂ ਸਰ, ਉਹਨਾਂ ਦੀ ਬੇਟੀ ਆ।
ਤੁਸੀਂ ਐਂ ਕਰੋ ਜੀਰਾ ਸਾਹਿਬ, ਜੀਰਾ ਸਾਹਿਬ, ਮੈਂ ਕਰ ਆ ਮੈਂ ਪੈਸਾ ਇਹਨਾਂ ਨੂੰ, ਇੱਕ ਮਿੰਟ।
ਮੇਰੀ ਡਿਊਟੀ ਮੈਂ ਕਰ ਦਿੰਦਾ।
ਦੋਸਤੋ, ਵੀਡੀਓ ਦੇਖ ਲਓ ਤੇ ਆਪਣੇ ਅਕਾਲੀ ਦਲ ਦੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਜਰੂਰ।
ਬੇਟੀ ਦੀ ਸ਼ਾਦੀ ਹੈ ਨਾ?
ਠੀਕ ਹੈ ਪ੍ਰਧਾਨ ਜੀ।
ਉਹ ਪਰਿਵਾਰ ਨੂੰ ਦੇ ਦਿਓ।
ਬੋਲੇ।
ਇਹਨੂੰ ਦੇ ਦੇ ਵਿਚਾਰੇ।
ਇੱਕ ਸਰ ਬੇਨਤੀ ਹੈ।